ਅੱਜ ਦੇ ਬਿਆਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਇੱਕ ਪਾਸੇ ਤਾਂ you are ਆਪ ਦੀ ਪਿੱਠ ਥਪਥਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ, ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ। ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ। ਹੁਣ ਇਵੈਂਟ ਮੈਨੇਜਮੈਂਟ ਕੀ ਸੀ? ਇਵੈਂਟ ਮੈਨੇਜਮੈਂਟ, ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰਾਇਣ ਸਿੰਘ ਚੌੜੇ ਨਾਲ, ਜਿਹੜਾ ਵੈਂਟ ਹੌਰਬਲੀ ਰੋਂਗ ਤੁਹਾਡਾ ਆਪਰੇਸ਼ਨ, ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ। ਕੱਲ ਪਰਸੋਂ ਜੋ ਹੋਇਆ, ਮੈਂ 3-4 ਦਿਨਾਂ ਦਾ ਕਮਿਸ਼ਨਰ ਆਫ ਪੁਲਿਸ Gurpreet Singh Bhullar, ਜਿਹੜੇ ਆਪ ਦੀ ਕਾਬਲੀਅਤ 'ਚ ਆਪ ਦੇ ਆਪ ਨੂੰ ਮਤਲਬ ਇੱਕ ਤਾਂ ਉਹਨਾਂ ਨੂੰ ਪ੍ਰੈਸ ਵੀ ਸਾਂਭਣੀ ਆਉਂਦੀ ਹੈ, ਮੈਂ ਉਹਨਾਂ ਨੂੰ ਬੜਾ ਤਗੜਾ ਪੀਆਰ ਦਾ ਮੈਨੇਜਰ ਸਮਝਦਾ, ਔਰ ਮੈਂ ਉਹਨਾਂ ਦੀ ਮੈਨੇਜਮੈਂਟ ਅੱਜ ਵੇਖੀ। ਅੱਜ ਉਹਨਾਂ ਦੀ ਖਬਰ ਲੱਗੀ ਆ, ਉਹਨਾਂ ਦੀ ਫੋਟੋ ਵੀ ਸੀ ਆ, ਦੂਜਾ ਅਖਬਾਰ ਨਹੀਂ ਪੰਜਾਬੀ 'ਚ ਹੈ ਸ਼ਾਇਦ। Pakistan backed terror module busted, 10 held with grenade and pistols. The accused were plotting a grenade attack on a police establishment in Batala, says the DGP. Amritsar Police Commissioner Gurpreet Singh Bhullar said that acting on credible inputs, police teams launched an operation and arrested all accused from different parts of Amritsar Rural, Batala and Amritsar City. ਇਹ ਤਾਂ ਵੇਖਿਆ ਨਾ ਜੀ ਤੁਸੀਂ, ਵੇਖੋ ਕਿੱਡੇ ਕਾਬਲ ਨੇ, ਔਰ ਇਹਨਾਂ ਦੀ ਕਾਬਲੀਅਤ ਤਾਂ ਇੱਕ ਨਹੀਂ। ਆ ਫੋਟੋ ਵੀ ਲਵਾਈ ਆ ਕੱਲ ਬਹੁਤ ਆਪਦਾ ਆ ਫੋਟੋ ਹੈ ਜੀ ਇਹਨਾਂ ਦੀ, ਆ ਇੱਕ ਅਖਬਾਰ 'ਚ ਆ ਰਹੀ ਹੈ, ਕਿਉਂਕਿ ਆ ਫੋਟੋ ਹੈ ਬੈਠੇ ਆ ਉੱਥੇ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਐਡੇ ਕਾਬਲ ਅਫਸਰ, ਟੈਰਰ ਮੋਡਿਊਲ ਪਾਕਿਸਤਾਨ ਬੇਸਡ ਅੱਜ ਤਾਂ ਫੜ ਲਿਆ, ਜਿਹੜਾ ਆਈਐਸਆਈ ਉੱਥੇ ਟੈਰਰ ਮੋਡਿਊਲ ਸਾਹਮਣੇ ਹੀ ਤੁਰਿਆ ਫਿਰਦਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨੂੰ ਫੜਨ 'ਚ ਫਿਰ ਕਿੱਥੇ ਕੋਲੈਪਸ ਹੋਇਆ ਨਾ ਪੁਲਿਸਿੰਗ ਦਾ, ਤੁਹਾਡਾ ਫੇਲੀਅਰ ਹੋਇਆ ਨਾ ਜਿਹੜਾ ਤੁਸੀਂ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਔਰ ਤੁਹਾਡੇ ਅੱਜ ਦੇ ਬਿਆਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਇੱਕ ਪਾਸੇ ਤਾਂ you are ਆਪ ਦੀ ਪਿੱਠ ਥਪਥਪਾ ਰਹੇ ਕਿ ਤੁਸੀਂ ਕਿੱਡੇ ਕਾਬਲ ਹੋ, ਔਰ ਦੂਜੇ ਪਾਸੇ ਤੁਹਾਡਾ ਫੇਲੀਅਰ ਹੈ। ਜਾਂ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਇਵੈਂਟ ਮੈਨੇਜਮੈਂਟ ਸੀ ਜਿਹੜਾ ਖਰਾਬ ਹੋ ਗਈ। ਹੁਣ ਇਵੈਂਟ ਮੈਨੇਜਮੈਂਟ ਕੀ ਸੀ? ਆਮ ਆਦਮੀ ਪਾਰਟੀ ਦਾ ਜ਼ੋਰ ਲੱਗਿਆ ਹੋਇਆ, ਔਰ ਇਹ ਜ਼ੋਰਾ ਸਿੰਘ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਇਹ ਬੇਅਦਬੀਆਂ 'ਚ ਪੋਲਿਟਿਕਸ ਕਰਦੇ ਆ ਔਰ ਬੇਅਦਬੀਆਂ ਕਰਾਉਣ 'ਚ ਕੋਈ ਕਸਰ ਨਹੀਂ ਛੱਡਦੇ, ਤਾਂ ਉਹ ਨਰੇਸ਼ ਯਾਦਵ ਦੀ ਇੰਡਾਈਟਮੈਂਟ ਤੋਂ ਵੀ ਕਲੀਅਰ ਹੈ। ਔਰ every event is a event management, ਔਰ ਇਹ ਵੀ ਇੱਕ ਇਵੈਂਟ ਮੈਨੇਜਮੈਂਟ ਹੀ ਹੋ ਰਿਹਾ ਸੀ ਮੈਂ ਸਮਝਦਾ ਨਰਾਇਣ ਸਿੰਘ ਚੌੜੇ ਨਾਲ, ਜਿਹੜਾ ਵੈਂਟ ਹੌਰਬਲੀ ਰੋਂਗ ਤੁਹਾਡਾ ਆਪਰੇਸ਼ਨ, ਇਸ ਲਈ ਤੁਹਾਨੂੰ ਗੱਲ ਨਹੀਂ ਆਉਂਦੀ। ਔਰ ਇੱਕ there's another era of policemen going rogue, ਜਦੋਂ ਪੁਲਿਸਮੈਨ ਆਪ ਹੀ ਕਾਨੂੰਨ ਆਪ ਦੇ ਹੱਥਾਂ 'ਚ ਲੈਣਾ ਸ਼ੁਰੂ ਕਰ ਦਿੰਦੇ, ਤੋੜਨਾ ਸ਼ੁਰੂ ਕਰ ਦਿੰਦੇ ਆ ਤੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਸ਼ੁਰੂ ਕਰ ਦਿੰਦੇ। ਮੈਂ ਭੁੱਲਰ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਸਿਰਫ ਇੱਕ ਗੱਲ, ਕਿ ਨਰਾਇਣ ਸਿੰਘ ਚੌੜਾ ਪਾਕਿਸਤਾਨ ਜਾਂਦਾ ਸੀ ਕਿ ਨਹੀਂ ਜਾਂਦਾ ਸੀ? ਦੂਜਾ ਸਵਾਲ, ਨਰਾਇਣ ਸਿੰਘ ਚੌੜਾ ਪੁਲਿਸ ਦੇ ਡਾਕੂਮੈਂਟਸ ਕੀ ਇਹ ਗੱਲ ਤਸਦੀਕ ਕਰਦੇ ਆ ਕਿ ਨਹੀਂ ਕਰਦੇ that he is a active sleeper cell of the ISI? ਤੀਜੀ ਗੱਲ, ਕਿ ਪੁਲਿਸ ਨੇ ਇਹਦੇ ਕੋਲੋਂ RDX, grenade, AK-47, sophisticated weapons recover ਕਰੇ ਆ ਕਿ ਨਹੀਂ ਕੀਤੇ? ਜਦੋਂ ਤੁਸੀਂ ਮੇਰੀ ਇਹਨਾਂ ਗੱਲਾਂ ਦਾ ਜਵਾਬ ਦੇ ਦੋਗੇ ਹਾਂ ਜਾਂ ਨਾ ਚ, ਫਿਰ ਅਗਲੀ ਗੱਲ ਦਾ ਮੈਨੂੰ ਦੱਸ ਦਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ 12-13 Z+ protectee ਨੇ ਪੰਜਾਬ 'ਚ। ਹਰ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਬਣਿਆ ਕਿ ਉਹਨੂੰ ਕੀਤੋਂ ਕੀਤੋਂ ਖਤਰਾ ਹੈ। ਹਾਂ, ਕੋਈ ਨਵਾਂ ਪੈਦਾ ਹੋ ਜੇ ਤੇ ਉਹ ਡੋਜ਼ੀਅਰ 'ਚ ਬਾਅਦ 'ਚ ਆਊਗਾ, ਮਗਰ ਵੈਸੇ ਲਗਭਗ ਫਾਈਲ ਬਣੀ ਹੋਈ ਹੈ। ਉਸ ਫਾਈਲ 'ਚ ਨਰੈਣ ਸਿੰਘ ਚੌੜੇ ਦਾ ਸਿੱਧਾ ਜ਼ਿਕਰ। ਉਸ ਨਰੈਣ ਸਿੰਘ ਚੌੜੇ ਨੂੰ ਇੱਕ Z+ protectee ਦੇ ਆਲੇ ਦੁਆਲੇ ਉਹਦੇ ਤਾਂ ਐ ਤੁਸੀਂ ਨਾਲ ਨਾਲ ਘੁਮਾਈ ਫਿਰਦੇ ਸੀਗੇ ਕਿ ਸ਼ਾਇਦ ਇਹ ਜਿਹੜੇ 175 ਪੁਲਿਸ ਵਾਲੇ ਲਾਏ ਸੀ ਕਿਤੇ ਨਰੈਣ ਚੌੜੇ ਤੇ ਨਹੀਂ ਲਾਏ ਸੀ ਕਿ ਇਹਨੂੰ ਨਾ ਕੋਈ ਰੋਕ ਲਵੇ, ਕਿਉਂਕਿ ਮੈਂ ਉਹ ਵੀਡੀਓ ਹੁਣ ਸ਼ੇਅਰ ਕਰੂੰਗਾ। You will be amazed at the police the connivance, police ਦੀ ਮਿਲੀ ਭੁਗਤ, ਔਰ ਪੁਲਿਸ ਨੇ ਇਹ ਸਾਰਾ ਇਨਸੀਡੈਂਟ ਆਪ ਕਰਵਾਇਆ ਹੈ। ਇਹ ਤਾਂ ਹੁਣ ਉਹ ਆਪ ਦੱਸ ਦੇਣ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਕਨਾਈਵੈਂਸ ਹੈ, ਕਿਉਂਕਿ ਮੇਰਾ ਮੰਨਣਾ ਆਫਟਰ ਸੀਇੰਗ ਦ ਵੀਡੀਓਜ਼ ਕਿ ਇਹ ਪੁਲਿਸ ਦਾ ਔਰ ਹਰਪਾਲ ਰੰਧਾਵੇ ਦਾ ਇਹਦਾ ਸਿੱਧਾ ਹੀ ਹੱਥ ਹੈ।